ਜੀ ਆਪਣਾ?
ਕਮਲ ਮਹੰਤ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਅਸੀਂ ਮਲਕ ਪਿੰਡ ਦੇ ਜੀ।
ਤੇ ਪਹਿਲਾਂ ਕਿੱਥੇ ਰਹਿੰਦੇ ਸੀਗੇ ਜੀ?
ਅਸੀਂ ਮੁੱਲਾਪੁਰ ਰਹਿੰਦੇ ਸੀ ਜੀ, ਪ੍ਰੇਮ ਨਗਰ ਦੇ ਵਿੱਚ।
ਤੁਸੀਂ ਅੱਜ ਸਾਡੇ ਦਫ਼ਤਰ ਪਹੁੰਚੇ ਹੋ ਜੀ ਇੱਕ ਬੱਚੀ ਨੂੰ ਲੈ ਕੇ, ਕੀ ਮਾਮਲਾ ਜੀ?
ਇਹ ਮਾਮਲਾ ਇਹ ਹੈ ਜੀ, ਇਹ ਬੱਚੀ ਅਸੀਂ ਗੋਦ ਲਈ ਸੀ।
ਕਦੋਂ ਲਈ ਸੀ ਜੀ ਬੱਚੀ ਇਹ?
ਇਹਨੂੰ ਹੋ ਗਏ 4-5 ਸਾਲ ਜੀ। ਇਹ ਜੋੜੇ ਹੋਏ ਸੀ ਕੁੜੀ ਤੇ ਮੁੰਡਾ।
ਜੀ।
ਇੱਕ ਤਾਂ ਮੁੰਡਾ ਜਿਹੜਾ ਹੈਪੀ ਨੇ ਆਪਦੇ ਰਿਸ਼ਤੇਦਾਰਾਂ ਦੇ ਵਿੱਚ ਦੇਤਾ, ਸੈਂਸੀਆਂ ਦੇ ਘਰੇ, ਜਿਹੜੀ ਹੈਪੀ ਨੇ ਜਨਾਨੀ ਰੱਖੀ ਹੋਈ ਆ ਬਲੈਕ ਕਰਦੀ ਡੋਡਿਆਂ ਦੀ।
ਜੀ।
ਉਹਨਾਂ ਨੂੰ ਮੁੰਡਾ ਦੇਤਾ, ਉਹਦੇ ਪੈਸੇ ਲਏ, ਮੈਨੂੰ ਨਹੀਂ ਪਤਾ ਕਿੰਨੇ ਲਏ ਕਿੰਨੇ ਨਹੀਂ ਲਏ, ਉਹ ਮੁੰਡਾ ਉਹਨੇ ਵੇਚਤਾ।
ਹੈਪੀ ਕੌਣ ਆ ਜੀ ਇਹ?
ਹੈਪੀ ਕੌਂਸਲਰ ਮੁੱਲਾਪੁਰ ਵਾਲਾ ਜੀ।
ਕਿੱਥੇ ਰਿਹਾਇਸ਼ ਆ ਜੀ ਇਹਦੀ?
ਇਹ ਰੇਲਵੇ ਲਾਈਨ ਤੇ ਆ ਜੀ।
ਅੱਛਾ ਜੀ।
ਮੁੱਲਾਪੁਰ।
ਫੇਰ ਕੀ ਹੋਇਆ ਜੀ ਅੱਗੇ?
ਤੇ ਅੱਗੇ ਕੀ ਹੋਇਆ ਹੁਣ ਜੀ, ਬੱਚੀ ਨੂੰ ਮੇਰੇ ਕੋਲੋਂ ਲੈ ਗਏ ਸੀ ਵੀ ਇੱਦਾਂ ਇੱਦਾਂ ਕਰਕੇ ਵੀ ਹੈਪੀ ਬਿਮਾਰ ਆ। ਅਸੀਂ ਪਹਿਲਾਂ ਰਹਿੰਦੇ ਸੀ ਇਕੱਠੇ ਹੀ, ਡੈਡੀ ਕਹਿੰਦੀ ਸੀ ਕੁੜੀ ਉਹਨੂੰ।
ਜੀ।
ਮੇਰੇ ਕਰਕੇ ਅਸੀਂ ਇਕੱਠੇ ਰਹਿੰਦੇ ਸੀ ਲਈ, ਫਿਰ ਛੋਟੀ ਹੁੰਦੀ ਸੀ, ਉਹਨੂੰ ਡੈਡੀ ਕਹਿਣ ਲੱਗ ਗਈ।
ਜੀ।
ਤੇ ਕਹਿੰਦਾ ਮੈਂ ਬਿਮਾਰ ਆ, ਮੈਥੋਂ ਲੈ ਗਏ ਕੁੜੀ। ਜਦੋਂ ਮੈਂ ਜਾਂਦੀ ਸੀ ਕੁੜੀ ਨੂੰ ਲੁਕੋ ਦਿੰਦੇ ਸੀ।
ਜੀ।
ਕੁੜੀ ਨੂੰ ਲੁਕੋ ਦਿੰਦੇ ਸੀ। ਹੁਣ ਮੈਂ ਜਿੱਦੇ ਜਨਮ ਦਿਨ ਤੇ ਗਈ, ਮੈਂ ਚਲੀ ਗਈ, ਮੈਂ ਕਿਹਾ ਮੈਂ ਕੁੜੀ ਲੈ ਕੇ ਜਾਣੀ ਆ, ਮੈਂ ਲੈ ਆਈ, ਸਹਿਮਤੀ ਨਾਲ ਮੈਂ ਲੈ ਕੇ ਆਈ ਹਾਂ, ਮੇਰੇ ਕੋਲ ਰਿਕਾਰਡਿੰਗਾਂ ਵੀ ਆ।
ਜੀ।
ਸਾਰਾ ਕੁਛ ਹੈਗਾ, ਸਾਰਾ ਮੈਂਬਰ ਉਹਨਾਂ ਦੇ ਘਰੇ ਸੀ ਜਦੋਂ ਮੈਂ ਲੈ ਕੇ ਆਈ ਹਾਂ।
ਜੀ।
ਜੂਆਂ ਨਾਲ ਕੁੜੀ ਦਾ ਸਿਰ ਭਰਿਆ ਪਿਆ ਸੀ, ਕੁੜੀ ਦਾ ਬੁਰਾ ਹਾਲ ਸੀ, ਕੁੜੀ ਨਹਾਉਂਦੀ ਧਵਾਉਂਦੀ ਵੀ ਆਪ ਹੀ ਸੀ, ਸਿਰ ਵੀ ਆਪ ਹੀ ਧੋਂਦੀ ਸੀ, ਕੁੜੀ ਦੀ ਜਮਾਂ ਕੇਅਰ ਨਹੀਂ ਕਰਦੇ। 4 ਸਾਲ ਉਹਨਾਂ ਨੇ ਕੁੜੀ ਰੱਖੀ, ਨਾ ਕੋਈ ਉਹਨਾਂ ਨੇ ਪ੍ਰੂਫ ਇਹਦਾ ਬਣਾਇਆ, ਨਾ ਉਹਨਾਂ ਨੇ ਕੋਈ ਗੱਲ, ਨਾ ਕੋਈ ਬਾਤ, ਇਹ ਵੇਚਣ ਦੇ ਇਰਾਦੇ 'ਚ ਹੀ ਰੱਖੀ ਹੋਈ ਸੀ ਉਹਨਾਂ ਨੇ।
ਨਹੀਂ, ਜਦੋਂ ਤੁਸੀਂ ਬੱਚੀ ਨੂੰ ਗੋਦ ਲਿਆ ਜੀ, ਤੇ ਉਦੋਂ ਤੁਸੀਂ ਕੋਈ ਕਾਗਜ਼ ਜਿਹੜੇ ਕੋਰਟ ਰਾਹੀਂ ਜਾਂ ਕਾਨੂੰਨਨ ਤਰੀਕੇ ਨਾਲ ਲਿਆ ਸੀਗਾ ਜਾਂ ਵੈਸੇ ਹੀ ਲੈ ਲਿਆ ਜੀ?
ਹਾਂਜੀ। ਹਾਂਜੀ, ਇਹ ਕਾਗਜ਼ ਹੈਪੀ ਦੇ ਥਰੂ ਹੀ ਹੋਏ ਸੀ ਜੀ, ਇਹ ਉਹਨਾਂ ਨੇ ਕਰਵਾ ਕੇ ਦਿੱਤੇ ਸੀ ਕਾਗਜ਼ ਉੱਥੇ ਮੈਨੂੰ ਕਚਹਿਰੀਆਂ 'ਚ ਜੀ।
ਜੀ।
ਹਾਂਜੀ, ਇਹ ਕੁੜੀ ਦੀ ਮਾਂ ਦਾ ਆਧਾਰ ਕਾਰਡ ਵੀ ਨਾਲ ਲੱਗਾ ਹੋਇਆ ਵਾ ਜੀ, ਜਿਹਤੋਂ ਇਹ ਕੁੜੀ ਲਈ ਸੀਗੀ।
ਜੀ। ਜੀ।
ਤੇ ਇਸ ਕਰਕੇ ਫਿਰ ਅਸੀਂ ਲਈ ਸੀ।
ਨਹੀਂ, ਜਦੋਂ ਬੱਚਾ ਤੁਸੀਂ ਲਿਆ ਸੀਗਾ, ਇਹ ਗੁੜੀਆ ਗੋਦ ਲੈ ਲਈ ਸੀ, ਕਾਗਜ਼ ਪੱਤਰ ਤੁਹਾਡੇ ਨਾਂ, ਫਿਰ ਹੈਪੀ ਦਾ ਕੀ ਹੱਕ ਆ ਜੀ ਇਹਦੇ ਤੇ?
ਹੈਪੀ ਗੁੰਡਾਗਰਦੀਆਂ ਕਰਦਾ ਜੀ, ਮੇਰੇ ਨਾਲ ਸ਼ੁਰੂ ਤੋਂ ਹੀ ਗੁੰਡਾਗਰਦੀਆਂ ਕਰਦਾ ਆਇਆ। ਪਹਿਲਾਂ ਮੈਨੂੰ ਇਹਨੇ ਘਰੋਂ ਬੇਘਰ ਕੀਤਾ ਉੱਥੋਂ ਮੁੱਲਾਪੁਰੋਂ।
ਜੀ।
ਮੇਰਾ ਸਮਾਨ ਸਮੂਨ ਸਭ ਕੁਛ ਦੱਬ ਗਿਆ ਉੱਥੇ ਜੀ, ਸਾਰਾ ਕੁਛ।
ਜੀ।
ਮੈਂ ਹੈਗੀ ਹਾਂ ਜੀ ਗਰੀਬ ਘਰ ਦੀ, ਅੱਗੇ ਨਹੀਂ ਕੋਈ ਪਿੱਛੇ ਨਹੀਂ, ਖੁਸਰਿਆਂ ਦੇ ਵਿੱਚ ਤੁਹਾਨੂੰ ਪਤਾ ਹੀ ਆ ਹੁਣ।
ਨਹੀਂ, ਜਦੋਂ ਤੁਸੀਂ ਇਹ ਕਾਗਜ਼ਾਂ ਪੱਤਰਾਂ ਦੇ ਰਿਕਾਰਡਿੰਗ ਜੋ ਮੈਂ ਦੇਖ ਰਿਹਾ ਤੁਹਾਡੇ ਇਹ, ਇਹਦੇ ਵਿੱਚ ਤੁਸੀਂ ਇਹਦੇ ਸਾਰਾ ਸਰਪ੍ਰਸਤ ਹੋ, ਫਿਰ ਹੈਪੀ ਦਾ ਲੈ ਕੇ ਜਾਣ ਦਾ ਜਾਂ ਹੈਪੀ ਨਾਲ ਤੁਹਾਡਾ ਭੇਜਣ ਦਾ ਕੀ ਉਹਦਾ ਕਾਰਨ ਕੀ ਰਿਹਾ ਜੀ?
ਹੈਪੀ ਗੁੰਡਾਗਰਦੀਆਂ ਕਰਦਾ ਜੀ, ਮੈਂ ਤਾਂ ਡਰਦੀ ਹਾਂ ਉਹ ਤੋਂ, ਬਦਮਾਸ਼ੀਆਂ ਕਰਦਾ।
ਨਹੀਂ, ਤੁਸੀਂ ਕਹਿੰਦੇ ਸੀ ਬੱਚੇ ਨੂੰ ਇੱਕ ਵਾਰੀ ਲੈ ਵੀ ਗਿਆ ਸੀ।
ਹਾਂਜੀ, ਉਹ ਲੈ ਕੇ ਗਿਆ, ਇਹਦੀ ਭੈਣ ਤੇ ਇਹਦਾ ਜੀਜਾ ਆਏ, ਮੁੱਲਾਪੁਰ ਵਾਲੀ ਦੀ ਭੈਣ ਕੀਪਾਂ ਜਿਹੜੀ, ਉਹ ਲੈ ਕੇ ਗਈ ਆ ਕੇ ਵੀ ਮੇਰਾ ਭਰਾ ਬਿਮਾਰ ਆ, ਉਹਦੇ ਆਹ ਚੀਜ਼ਾਂ 'ਚ ਪਾਕ ਪੈ ਗਈ ਸੀ ਹੈਪੀ ਦੇ।
ਕਿੱਦਾਂ ਲੈ ਗਿਆ ਜੀ? ਜੀ। ਜੀ।
ਉੱਥੇ ਦਾਖਲ ਸੀ ਮੁੱਲਾਪੁਰ ਹਸਪੀਟਲ। ਚੱਲ ਮੈਂ ਤਰਸ ਕੀਤਾ, ਮੈਂ ਕਿਹਾ ਚੱਲ ਕੋਈ ਨਾ, ਕੁੜੀ ਬੱਚੇ ਨੂੰ ਵੀ ਪਿਆਰ ਕਰਦੇ ਸਾਰਾ, ਵੀ ਪਿਓ ਕਹਿੰਦੀ ਸੀ ਉਹਨੂੰ।
ਜੀ।
ਮੈਂ ਭੇਜਤੀ ਤੇ ਬਾਅਦ 'ਚ ਉਹਨਾਂ ਨੇ ਕੁੜੀ ਭੇਜੀ ਨਹੀਂ, ਕੁੜੀ ਤੇ ਬੇਈਮਾਨ ਹੋ ਗਏ। ਜਦੋਂ ਮੈਂ ਜਾਂਦੀ ਸੀ ਨਾ ਮੈਨੂੰ ਕੁੜੀ ਮਿਲਾਉਂਦੇ ਸੀ, ਕੁੜੀ ਇੰਨਾ ਕੁ ਡਰਦੀ ਸੀ ਇਹਨਾਂ ਤੋਂ, ਹੁਣ ਵੀ ਕੁੜੀ ਸਹਿਮੀ ਹੋਈ ਆ।
ਨਹੀਂ, ਫਿਰ ਤੁਸੀਂ ਕਿੱਦਾਂ ਲੈ ਕੇ ਆਏ ਜੀ ਉਸ ਤੋਂ ਬਾਅਦ?
ਮੈਂ ਕੁੜੀ ਲੈ ਕੇ ਆਈ, ਮੈਂ ਹੈਪੀ ਨਾਲ ਗੱਲ ਕੀਤੀ, ਹੈਪੀ ਦੀਆਂ ਰਿਕਾਰਡਿੰਗਾਂ ਵੀ ਆ। ਹੈਪੀ ਨੂੰ ਮੈਂ ਕਿਹਾ ਮੈਂ ਜਨਮ ਦਿਨ ਕੁੜੀ ਦਾ ਮਨਾਉਣਾ, ਵੀ ਮੈਨੂੰ ਲੈ ਜਾਣ ਦੇ।
ਜੀ।
ਤੇ ਉਹ ਕਹਿੰਦਾ ਚੱਲ ਕੋਈ ਨਾ ਤੂੰ ਲੈ ਜਾ, ਵੀ ਸੁਬਾਹ ਨੂੰ ਛੱਡ ਜੀ। ਸੁਬਾਹ ਨੂੰ ਜਦੋਂ ਫੋਨ ਨਹੀਂ ਮੈਂ ਚੱਕਿਆ, ਹੈਪੀ ਮੈਨੂੰ ਕਹਿੰਦਾ ਤੂੰ ਕੁੜੀ ਕਿਡਨੈਪ ਕਰਕੇ ਲੈ ਗਈ, ਐਂ ਕਰਕੇ ਲੈ ਗਈ। ਮੈਂ ਕਿਹਾ ਮੈਂ ਹੈਪੀ ਕਿਡਨੈਪ ਨਹੀਂ ਕਰਕੇ ਲੈ ਗਈ, ਮੇਰੀ ਕੁੜੀ ਸੀ, ਵੀ ਮੈਂ ਕਿਡਨੈਪ ਥੋੜ੍ਹੀ ਕਰਕੇ ਲੈ ਜਾਊਂਗੀ।
ਤੇ ਇਹ ਗੱਲ ਤੋਂ ਬਹਿਸਬਾਜ਼ੀ ਹੋ ਗਈ, ਉਹਨੇ ਚੱਕ ਕੇ ਉੱਥੇ ਦਰਖਾਸਤ ਦੇਤੀ ਮੇਰੇ ਤੇ ਮੁੱਲਾਪੁਰ।
ਅੱਛਾ, ਹੁਣ ਤੁਸੀਂ ਦਰਖਾਸਤ ਦੇਣ ਦੇ ਕਰਕੇ ਹੀ ਸਾਡੇ ਕੋਲੇ ਅੱਜ ਆਏ ਹੋ ਜੀ?
ਹਾਂਜੀ।
ਦਰਖਾਸਤ ਜਿਹੜੀ ਤੁਹਾਡੇ ਤੇ ਦਿੱਤੀ ਹੈ ਜੀ, ਉਹਦੇ ਕੇਸ ਤੁਸੀਂ ਸਾਡੇ ਕੋਲੇ ਆਏ ਹੋ ਉਹਦੇ ਮਾਮਲੇ ਦੇ ਵਿੱਚ।
ਹਾਂਜੀ, ਹਾਂਜੀ।
ਦਰਖਾਸਤ ਦੇ ਵਿੱਚ ਕੀ ਲਿਖਿਆ ਗਿਆ ਜੀ? ਕੀ ਸੰਬੰਧ ਵਿੱਚ ਦਿੱਤੀ ਹੈ ਜੀ?
ਦਰਖਾਸਤ ਤਾਂ ਜੀ ਉਹਨੇ ਇਹੀ ਦਿੱਤੀ ਆ ਵੀ ਕੁੜੀ ਨੂੰ ਕਿਡਨੈਪ ਕਰਕੇ ਲੈ ਗਏ, ਅਸੀਂ ਸਹਿਮਤੀ ਨਾਲ ਹੀ ਕੁੜੀ ਨੂੰ ਲੈ ਕੇ ਆਏ।
ਨਹੀਂ, ਜਦੋਂ ਕੁੜੀ ਤੁਹਾਡੀ ਆਪਣੀ ਹੈ ਜੀ, ਫਿਰ ਕਿਡਨੈਪ ਵਾਲਾ ਤਾਂ ਮਤਲਬ ਹੀ ਨਹੀਂ ਰਹਿੰਦਾ ਹੈਗਾ।
ਹਾਂਜੀ, ਉਹਦੇ ਪੋਤੇ ਆ, ਦੋਹਤੇ ਆ, ਆਪਦੇ ਤਾਂ ਘਰੋਂ ਬੇਦਖਲ ਆ, ਸਾਡੇ ਨਾਲ ਉਹ ਗੁੰਡਾਗਰਦੀਆਂ ਕਰਦਾ।
ਅੱਛਾ ਜੀ, ਹੁਣ ਦਰਖਾਸਤ ਕਿੱਥੇ ਚੱਲਦੀ ਹੈ ਤੁਹਾਡੀ ਜੀ?
ਮੇਰੀ ਦਰਖਾਸਤ ਤਾਂ ਇੱਥੇ ਆ ਡੀਐਸਪੀ ਦਫ਼ਤਰ, ਉਹਨਾਂ ਦੀ ਉੱਥੇ ਮੁੱਲਾਪੁਰ ਆ ਜੀ।
ਅੱਛਾ, ਉਹਨਾਂ ਦੀ ਜਿਹੜੀ ਦਰਖਾਸਤ ਆ ਉਹ ਮੁੱਲਾਪੁਰ, ਜਿਹੜੀ ਇੱਥੇ ਦਿੱਤੀ ਆ ਦਰਖਾਸਤ ਤੁਸੀਂ ਦਿੱਤੀ ਹੋਈ ਆ ਜੀ?
ਹਾਂਜੀ, ਉਹ ਮੈਂ ਦੇ ਕੇ ਆਈ ਹਾਂ ਜੀ।
ਅੱਛਾ, ਅੱਜ ਤੁਹਾਨੂੰ ਉਸੇ ਦਰਖਾਸਤ ਦੇ ਸੰਬੰਧ ਦੇ ਵਿੱਚ ਬੁਲਾਇਆ ਜੀ?
ਨਹੀਂ ਜੀ, ਮੈਨੂੰ ਉੱਥੇ ਬੁਲਾਉਂਦੇ ਆ ਮੁੱਲਾਪੁਰ।
ਅੱਛਾ, ਮੁੱਲਾਪੁਰ ਬੁਲਾਉਂਦੇ ਜੀ। ਪਹਿਲਾਂ ਦਰਖਾਸਤ ਤੁਸੀਂ ਦਿੱਤੀ ਜਾਂ ਹੈਪੀ ਨੇ ਦਿੱਤੀ?
ਪਹਿਲਾਂ ਮੈਂ ਹੀ ਦਰਖਾਸਤ ਦਿੱਤੀ ਸੀ ਜੀ।
ਨਹੀਂ, ਫਿਰ ਤੁਸੀਂ ਜਦੋਂ ਜਿਹੜਾ ਆਈਓ ਆ, ਉਹਨਾਂ ਨੂੰ ਤੁਸੀਂ ਇਹ ਗੱਲ ਨਹੀਂ ਕਹੀ ਵੀ ਮੇਰੀ ਦਰਖਾਸਤ ਪਹਿਲਾਂ ਦਿੱਤੀ ਹੈ?
ਮੈਂ ਸਰ ਉਹਨਾਂ ਨੂੰ ਕਿਹਾ ਸੀਗਾ, ਮੈਂ ਕਿਹਾ ਵੀ ਮੈਂ ਦਰਖਾਸਤ ਦਿੱਤੀ ਹੋਈ ਹੈ, ਮੇਰੀ ਡੀਐਸਪੀ ਦੇ ਦਰਖਾਸਤ ਚੱਲਦੀ। ਉਹ ਕਹਿੰਦਾ ਮੈਨੂੰ ਕੋਈ ਦਰਖਾਸਤ ਤੱਕ ਮਤਲਬ ਨਹੀਂ, ਚੁੱਪ ਕਰਕੇ ਬੰਦਿਆਂ ਵਾਂਗੂ ਇੱਥੇ ਆ ਜਾ, ਮੈਂ ਪਟੇ ਬਹੁਤ ਫੇਰਦਾ ਹੁੰਨਾ।
ਕੌਣ ਆ ਜੀ ਉੱਥੇ ਦਰਖਾਸਤ ਦਾ ਆਈਓ ਕੌਣ ਆ?
ਮੇਰੇ ਕੋਲ ਨੰਬਰ ਆ ਜੀ ਉਹਨਾਂ ਦਾ।
ਮੁੱਲਾਪੁਰ ਤੋਂ ਕੌਣ ਆ?
ਮੇਰੇ ਕੋਲ ਨੰਬਰ ਆ ਜੀ ਉਹਨਾਂ ਦਾ।
ਜਿਹੜੀ ਇਹ ਤੁਹਾਨੂੰ ਆ ਗੱਲ ਕਹੀ ਹੈ ਵੀ ਪਟੇ ਫੇਰਦਾ, ਇਹਦੀ ਕੋਈ ਰਿਕਾਰਡਿੰਗ ਵਗੈਰਾ ਤੁਹਾਡੇ ਕੋਲ ਹੈਗੀ ਜੀ?
ਨਹੀਂ ਜੀ।
ਫਿਰ ਤੋਂ ਤੁਸੀਂ ਆਪਾਂ ਕਿਵੇਂ ਸਾਬਤ ਕਰਦੇ ਹਾਂ?
ਮੇਰੇ ਕੋਲੇ ਫੋਨ ਹੀ ਸੈਂਪਲ ਸੀ ਜੀ ਉਸ ਟਾਈਮ ਤੇ, ਹੁਣ ਮੈਂ ਫੋਨ ਰਿਕਾਰਡਿੰਗ ਵਾਲੇ ਫੋਨ 'ਚ ਸਿਮ ਪਾਇਆ ਜੀ।
ਜੀ।
ਮੈਂ ਸੈਂਪਲ ਫੋਨ ਚਲਾਉਂਦੀ ਸੀ ਉਦੋਂ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਹੁਣ ਮੈਂ ਇਹ ਮੰਗ ਕਰਦੀ ਆ ਪ੍ਰਸ਼ਾਸਨ ਤੋਂ ਜੀ, ਇਹ ਕੁੜੀ ਦੀ ਵਿਚਾਰੀ ਦੀ ਜ਼ਿੰਦਗੀ ਖਰਾਬ ਨਾ ਕੀਤੀ ਜਾਵੇ। ਜਿਵੇਂ ਕੁੜੀ ਕਹੂਗੀ, ਜਿੱਥੇ ਕੁੜੀ ਕਹੂਗੀ, ਕੁੜੀ ਨੂੰ ਉੱਥੇ ਛੱਡਿਆ ਜਾਵੇ।
ਠੀਕ ਹੈ, ਧੰਨਵਾਦ।
ਹਾਂਜੀ।
ਹੁਸਨਪ੍ਰੀਤ ਕੌਰ।
ਕੀ ਗੱਲ ਹੋਈ?
ਜੀ ਕੁੱਟਦੇ ਸੀ, ਮਾਰਦੇ ਸੀ। ਜਿੱਥੇ ਮੇਰਾ ਭਰਾ ਸੀ ਉਹ ਵੇਚਤਾ, ਫਿਰ ਉੱਥੇ ਮੈਨੂੰ ਬੁਲਾਉਂਦੇ ਸੀ, ਫਿਰ ਮੈਂ ਇੱਥੇ ਰਹਿਣਾ ਮੰਮੀ ਜੀ ਡੈਡੀ, ਡੈਡੀ।
ਕੌਣ ਕੁੱਟਦਾ ਮਾਰਦਾ ਸੀ ਪੁੱਤ? ਕਿਹੜਾ ਡੈਡੀ ਜੀ?
ਜੀ ਹੈਪੀ ਐਮਸੀ।
Happy MC? ਅੱਛਾ, ਉਹ ਕੁੱਟਦਾ ਮਾਰਦਾ ਸੀਗਾ? ਅੱਛਾ, ਪਹਿਲਾਂ ਤੁਹਾਡਾ ਭਰਾ ਵੇਚਤਾ ਉਹਨਾਂ ਨੇ ਇੱਕ। ਫਿਰ ਤੂੰ ਕਿੱਥੇ ਰਹਿਣਾ ਪੁੱਤ ਹੁਣ?
ਫਿਰ ਮੰਮੀ ਕੋਲ ਰਹਿਣਾ।
ਕਿਹੜੀ ਮੰਮੀ ਕੋਲੇ ਰਹਿਣਾ?
ਜਾ ਮੰਮੀ ਕੋਲ।
ਇਹ ਮੰਮੀ ਕੋਲੇ ਰਹਿਣਾ? ਹੈਪੀ ਡੈਡੀ ਕੋਲੇ ਨਹੀਂ ਜਾਣਾ?
ਨਹੀਂ।
ਕਾਹਤੋਂ ਨਹੀਂ ਜਾਣਾ?
ਮੈਂ ਇੱਥੇ ਰਹਿਣਾ ਮੰਮੀ ਕੋਲ।
ਠੀਕ ਆ ਪੁੱਤ। ਜੀ ਬਾਈ ਜੀ, ਕੀ ਨਾਂ ਜੀ ਆਪਣਾ?
ਨਾਂ ਜੀ ਮੇਰੇ ਭਰਪੂਰ ਸਿੰਘ।
ਜੀ।
ਪਿੰਡ ਸੱਜਾਵਾਲ, ਕਾਮਰੇਡ, ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ ਮੈਂ।
ਪ੍ਰਧਾਨ ਜੀ, ਤੁਸੀਂ ਅੱਜ ਕਮਲ ਮਹੰਤ ਦੇ ਹੱਕ ਦੇ ਵਿੱਚ ਨਿੱਤਰੇ ਹੋ ਕਿ ਤੁਹਾਨੂੰ ਸਾਰੇ ਮਾਮਲੇ ਦਾ ਪਤਾ ਕਿ ਵੀ ਕੀ ਮਾਮਲਾ ਜੀ ਇਹਨਾਂ ਦਾ?
ਇਹ ਜੀ ਇਹਨਾਂ ਤੇ ਇੱਕ ਝੂਠਾ ਦੋਸ਼ ਲੱਗ ਰਿਹਾ ਬੱਚੀ ਦਾ।
ਜੀ।
ਜਿਹਦੇ ਵਿੱਚ ਇਹਨਾਂ ਨੇ ਦੱਸਿਆ ਵੀ ਸਾਡੇ ਕੋਲ ਲਿਖਤੀ ਰੂਪ ਦੇ ਰਿਟਨ ਦੇ ਵਿੱਚ ਵੀ ਹੈ ਕਾਗਜ਼।
ਜੀ।
ਵੀ ਜਿਹੜੇ ਕੁੜੀ ਦੇ ਕਾਗਜ਼ ਕਰਾਏ ਹੋਏ ਨੇ ਉਹਨਾਂ ਤੋਂ।
ਜੀ।
ਜਿਹੜਾ ਉਹ ਇਲਜ਼ਾਮ ਲਾ ਰਹੇ ਆ, ਬਿਲਕੁਲ ਝੂਠਾ ਵਾ।
ਜੀ।
ਉਹਨਾਂ ਵਾਸਤੇ ਬਹੁਤ ਵੱਡੀ ਗਲਤੀ ਆ, ਕਿਉਂ ਇਲਜ਼ਾਮ ਇਹ ਨਹੀਂ ਲਾਉਣਾ ਚਾਹੀਦਾ ਕਿਸੇ ਨੂੰ। ਅਸੀਂ ਜੇ ਫਸਾਉਂਦੇ ਆ ਵੀ ਸਾਨੂੰ ਉਹਦੇ ਵਿੱਚ ਕੋਈ ਬੈਨੀਫਿਟ ਨਹੀਂ ਫਸਾਉਣ ਦੇ ਵਿੱਚ।
ਜੀ। ਜੀ।
ਕਿਉਂ ਸਾਨੂੰ ਹੁੰਦਾ ਵੀ ਚਲੋ ਸਮਝੌਤਾ ਹੋ ਜੇ, ਦੋਨਾਂ ਧਿਰਾਂ ਦੇ ਬਹਿ ਕੇ ਹੋ ਜੇ, ਬਹੁਤ ਚੰਗੀ ਗੱਲ ਆ।
ਜੀ।
ਜਿਹੜਾ ਉਹਨਾਂ ਨੇ ਦੱਸਿਆ ਕਮਲ ਮਹੰਤ ਜੀ ਨੇ ਵੀ ਸਾਡੇ ਕੋਲੇ ਰਿਟਨ ਦੇ ਵਿੱਚ ਵੀ ਆ ਤੇ ਉਹਨਾਂ ਦੀ ਵੀਡੀਓ ਵੀ ਆ ਕਹਿੰਦਿਆਂ ਦੀ।
ਜੀ।
ਵੀ ਪਾਲਣ ਪੋਸ਼ਣ ਕਰਨਾ ਤੇ ਕੁੜੀ ਨੂੰ ਲੈ ਜਾਓ ਤੁਸੀਂ।
ਜੀ।
ਉਹ ਦੋਨੇ ਤੀਵੀਂ ਮਾਲਕ ਦੀ ਵਰਡਿੰਗ ਆ।
ਜੀ।
ਰਿਕਾਰਡਿੰਗ ਆ ਉਹਨਾਂ ਕੋਲੇ।
ਕਿਹਦੀ ਰਿਕਾਰਡਿੰਗ ਆ ਜੀ ਉਹਨਾਂ ਕੋਲੇ?
ਉਹਨਾਂ ਕੋਲੇ ਜਿਹੜਾ ਹੈਪੀ ਹੈ ਜੀ ਆਪਣੇ ਮੁੱਲਾਂਪੁਰ ਤੋਂ, ਉਹਨਾਂ ਦੀ ਰਿਕਾਰਡਿੰਗ ਆ, ਉਹਦੇ ਘਰ ਵਾਲੀ ਦੀ ਰਿਕਾਰਡਿੰਗ ਆ ਵੀ ਕੁੜੀ ਦਾ ਪਾਲਣ ਪੋਸ਼ਣ ਕਰੋਗੇ ਤੁਸੀਂ, ਲੈ ਜਾਓ।
ਜੀ। ਠੀਕ ਹੈ ਜੀ।
ਵੀ ਕਮਲ ਮਹੰਤ ਜੀ ਨੂੰ ਇਹਨਾਂ ਨੇ ਗੱਲ ਆਖੀ ਆ।
ਜੀ।
ਦੂਜੀ ਗੱਲ ਇਹ ਆ ਵੀ ਜੇ ਇੱਥੇ ਕੋਈ ਧੱਕਾ ਕਰਦੀ ਜਾਂ ਪੁਲਿਸ ਪ੍ਰਸ਼ਾਸਨ ਧੱਕਾ ਕਰਦਾ, ਵੀ ਧੱਕਾ ਤਾਂ ਨਹੀਂ ਅਸੀਂ ਹੋਣ ਦੇਵਾਂਗੇ।
ਜੀ।
ਜੇ ਝੂਠਾ ਪਰਚਾ ਹੁੰਦਾ ਤਾਂ ਅਸੀਂ ਕਮਲ ਮਹੰਤ ਦੇ ਨਾਲ ਮੋਢੇ ਤੇ ਮੋਢਾ ਨਾਲ ਲਾ ਕੇ ਖੜਾਂਗੇ ਡਟ ਕੇ।
ਜੀ। ਜੀ।
ਚਾਹੇ ਸਾਨੂੰ ਕੁਛ ਵੀ ਕਰਨਾ ਪੈ ਜੇ, ਜਾਂ ਧਰਨਾ ਲਾਈਏ ਜਾਂ ਅਸੀਂ ਰੋਡ ਬੰਦ ਕਰੀਏ, ਉਹ ਅਸੀਂ ਲਾਜ਼ਮੀ ਕਰਾਂਗੇ।
ਜੀ। ਜੀ।
ਵੀ ਧੱਕਾ ਨਹੀਂ ਹੋਣਾ ਚਾਹੀਦਾ।
ਜੀ।
ਜੋ ਵੀ ਜਾਇਜ਼ ਜਾਇਜ਼ ਆ, ਅਸੀਂ ਪੁਲਿਸ ਨੂੰ ਵੀ ਬੇਨਤੀ ਕਰਦੇ ਵੀ ਜੋ ਵੀ ਜਾਇਜ਼ ਜਾਇਜ਼ ਆ, ਉਹਦਾ ਫੈਸਲਾ ਹੋ ਜਾਵੇ। ਜੇ ਰਿਟਨ ਦੇ ਵਿੱਚ ਆ, ਬੱਚਾ ਇਹਨਾਂ ਨੂੰ ਦਿੱਤਾ ਵੀ ਇਹਨਾਂ ਤੇ ਪਰਚਾ ਕਾਹਦਾ ਕਰਾਉਂਦੇ ਨੇ ਉਹ?
ਜੀ, ਜੀ।
ਪਰਚਾ ਨਹੀਂ ਹੋਣਾ ਚਾਹੀਦਾ।
ਜੀ, ਧੰਨਵਾਦ।
ਜੈ।
ਕੀ ਨਾਂ ਜੀ ਆਪਣਾ?
ਮੇਰਾ ਨਾਂ ਜੀ ਜਸਵਿੰਦਰ ਸਿੰਘ ਉਰਫ ਹੈਪੀ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਮੁੱਲਾਂਪੁਰ ਸ਼ਹਿਰ ਦਾ, ਇੰਦਰਾ ਕਲੋਨੀ, ਵਾਰਡ ਨੰਬਰ 5, ਨੇੜੇ ਰੇਲਵੇ ਸਟੇਸ਼ਨ।
ਜੀ। ਤੇ ਇੱਕ ਮੈਨੂੰ ਦੱਸਿਓ, ਕਮਲ ਮਹੰਤ ਆ ਜੀ ਮਲਕ ਤੋਂ।
ਹਾਂਜੀ।
ਉਹਨਾਂ ਨੇ ਇੱਕ ਅੱਜ ਦੋਸ਼ ਲਾਏ ਨੇ ਕਿ ਉਹਨਾਂ ਦੀ ਇੱਕ ਬੇਟੀ ਸੀ ਜਿਹਦੇ ਤੇ ਤੁਸੀਂ ਹੱਕ ਜਤਾ ਰਹੇ ਹੋ, ਉਹ ਕਹਿੰਦੀ ਮੈਂ ਹੀ ਪਾਲਣ ਪੋਸ਼ਣ ਕੀਤਾ ਤੇ ਮੇਰੇ ਖਿਲਾਫ ਵੀ ਜਦੋਂ ਸਾਰਾ ਕੁਝ ਮੈਂ ਸਾਂਭ ਸੰਭਾਲ ਕੀਤੀ, ਹੈਪੀ ਨੇ ਇੱਕ ਦਰਖਾਸਤ ਦੇਤੀ ਵੀ ਮੈਂ ਉਹਦੀ ਬੱਚੀ ਨੂੰ ਕਿਡਨੈਪ ਕਰ ਲਿਆ। ਉਹਦੇ ਵਿੱਚ ਸੱਚ ਕੀ ਹੈ ਜੀ?
ਦੇਖੋ ਜੀ, ਉਹ 15 ਤਰੀਕ ਨੂੰ ਜਿਹੜੀ ਮੇਰੀ ਬੱਚੀ ਆ, 7 ਸਾਲ ਪੂਰੇ ਹੋ ਕੇ ਉਹਨੂੰ 8ਵਾਂ ਸਾਲ ਲੱਗਿਆ।
ਜੀ। ਜੀ।
ਉਦਣ ਉਹਦਾ ਬਰਥਡੇ ਸੀ।
ਜੀ।
ਮੇਰੀ ਲੁਧਿਆਣੇ ਤਰੀਕ ਸੀ ਜੀ।
ਜੀ।
ਮੇਰੀ ਤਰੀਕ ਸੀ ਲੁਧਿਆਣੇ, ਮੈਂ ਤਰੀਕ ਤੇ ਗਿਆ ਹੋਇਆ ਸੀ।
ਜੀ।
ਉਹ ਜਾਣੀ ਕਿ ਮਤਲਬ ਆ ਕੇ ਮਗਰੋਂ ਤਿੰਨ ਚਾਰ ਮੁੰਡੇ, ਦੋ ਮਹੰਤ, ਜਿਹੜਾ ਸਾਨੂੰ ਲੋਕਾਂ ਨੇ ਦੱਸਿਆ, ਜਦ ਕਿ ਸਾਨੂੰ ਤਾਂ ਪਤਾ ਹੀ ਨਹੀਂ ਸੀ, ਅਸੀਂ ਤਾਂ ਕਿਤੇ ਟਿਊਸ਼ਨ ਤੇ ਦੇਖਦੇ ਸੀ, ਕਿਤੇ ਆਂਢੀਆਂ ਗੁਆਂਢੀਆਂ ਦੇ ਦੇਖਦੇ ਸੀ ਅੱਗੇ ਵੀ ਖੇਡਦੀ ਰਹਿੰਦੀ ਹੈ ਇੱਧਰ ਸਾਡੇ ਗਵਾਂਢ।
ਜੀ। ਜੀ।
ਤੇ ਸਾਨੂੰ ਜਦੋਂ ਜਾਣੀ ਕਿ ਪਤਾ ਲੱਗਿਆ, ਉਹ ਕਹਿੰਦੇ ਵੀ ਉਹ ਤਾਂ ਕਮਲ ਮਹੰਤ ਲੈ ਕੇ ਗਈ ਆ।
ਜੀ।
ਇਦੂੰ ਬਾਅਦ ਜਦੋਂ ਉਹਦੇ ਨਾਲ ਕੰਟੈਕਟ ਕਰਕੇ ਫੋਨ ਤੇ ਕੰਟੈਕਟ ਕੀਤਾ ਜੀ ਅਸੀਂ, ਉਹਨੇ ਫੋਨ ਕੱਟਤਾ।
ਜੀ।
ਮੈਂ ਫੇਰ ਵੀ ਉਹਦੀ ਵੇਟ ਕੀਤੀ ਵੀ ਚਲੋ ਸ਼ਾਮ ਨੂੰ, ਸਵੇਰ ਨੂੰ ਛੱਡ ਜੂਗੀ, ਸਕੂਲ ਪੜ੍ਹਦੀ ਹੈ ਜੀ ਉਹ।
ਜੀ।
ਉਹ ਆਪਣੇ ਫਸਟ 'ਚ ਪੜ੍ਹਦੀ ਹੈ ਜੀ, ਉਹ ਲਿਟਲ ਐਂਜਲ ਸਕੂਲ ਦੇ ਵਿੱਚ ਪੜ੍ਹਦੀ ਹੈ ਜੀ। 7 ਸਾਲਾਂ ਤੋਂ ਮੇਰੇ ਕੋਲ ਹੀ ਹੈ ਜੀ ਉਹ।
ਜੀ।
ਤੇ ਇਦੂੰ ਬਾਅਦ ਉਹਨੇ ਫੋਨ ਬੰਦ ਕਰਤਾ ਜੀ, ਉਹ ਗਲਤ ਫਲਤ ਬੋਲਣ ਲੱਗ ਗਈ। ਫਿਰ ਮੈਂ ਜੀ ਜਾ ਕੇ ਦਰਖਾਸਤ ਦੇਤੀ ਥਾਣਾ ਦਾਖਾ ਜੀ। ਤੇ ਇਦੂੰ ਬਾਅਦ ਹੁਣ ਜੀ ਉਹਨਾਂ ਨੇ ਮੈਨੂੰ ਭਰੋਸਾ ਦਵਾਇਆ ਵੀ ਤੇਰੀ ਬੱਚੀ ਤੁਹਾਨੂੰ ਵਾਪਸ ਦਵਾਈ ਜਾਊਗੀ।
ਜੀ।
ਹਾਂਜੀ, ਤੇ ਮੈਂ
ਇੱਕ ਮੈਨੂੰ ਦੱਸੋ ਵੀ ਕੁੜੀ ਜਨਮ ਤੋਂ ਲੈ ਕੇ ਹੁਣ ਤੱਕ ਜੋ ਵੀ ਪਾਲਣ ਪੋਸ਼ਣ ਦਾ, ਪੜ੍ਹਾਈ ਦਾ ਖਰਚਾ ਸਾਰਾ ਤੁਹਾਡਾ ਆਪਣਾ ਪਰਿਵਾਰ ਕਰ ਰਿਹਾ ਜੀ?
ਨਹੀਂ, ਦੇਖੋ, ਪਹਿਲਾਂ ਉਹ 9 ਕੁ ਮਹੀਨਿਆਂ ਦੀ ਸੀ।
ਜੀ।
ਉਦੋਂ ਉਹਦੀ ਮੰਮਾ ਕੋਲੇ ਸੀ ਉਹ।
ਜੀ।
ਇਸ ਤੋਂ ਬਾਅਦ ਉਹ ਕੁੜੀ ਮੇਰੀ ਭੈਣ ਬਣੀ ਹੋਈ ਸੀ।
ਜੀ।
ਦੋ ਬੱਚੇ ਸੀ ਉਹਦੇ ਕੋਲੇ।
ਜੀ।
ਉਹਦਾ ਮਤਲਬ ਘਰੇ ਕਲੇਸ਼ ਪੈਣ ਦੇ ਕਾਰਨ ਉਹ ਮੁੱਲਾਂਪੁਰ ਸ਼ਹਿਰ ਕਿਰਾਏ ਤੇ ਰਹਿਣ ਲੱਗੀ ਸੀ।
ਜੀ।
ਉਹ ਦੋਨੇ ਬੱਚੇ ਹੀ ਮੇਰੀ, ਉਹਨੇ ਪਹਿਲਾਂ ਇੱਕ ਬੱਚਾ ਪਾਇਆ ਜੀ ਮੇਰੀ ਝੋਲੀ 'ਚ, ਵੀ ਇੱਕ ਬੱਚਾ ਤੂੰ ਵੀਰੇ ਲੈ ਲਾ।
ਜੀ। ਜੀ।
ਉਹ ਮੈਂ ਜਾਣੀ ਕਿ ਕੁੜੀ ਲੈਣੀ ਪਸੰਦ ਕੀਤੀ ਵੀ ਮੈਂ ਮੁੰਡਾ ਨਹੀਂ ਲੈਣਾ ਭੈਣੇ, ਵੀ ਕੋਈ ਗੱਲ ਨਹੀਂ, ਵੀ ਮੈਨੂੰ ਕੁੜੀ ਦੇ ਦੇ।
ਜੀ।
ਇਸ ਤੋਂ ਬਾਅਦ 2 ਦਿਨਾਂ ਬਾਅਦ ਉਹਨੇ, 3 ਦਿਨਾਂ ਬਾਅਦ ਮੁੰਡਾ ਵੀ ਦਿੱਤਾ, ਜਦ ਕਿ ਮੁੰਡਾ ਵੀ ਹੁਣ ਜਾਣੀ ਕਿ ਆਪਣੇ ਰਿਸ਼ਤੇਦਾਰਾਂ ਕੋਲੇ ਹੀ ਹੈ ਜੀ।
ਜੀ।
ਠੀਕ ਹੈ ਜੀ, ਜਿਹੜੀ ਉਹ ਕੁੜੀ ਆ, ਉਹ ਵੀ ਮੇਰੇ ਕੋਲੇ ਹੀ ਸੀ। ਇਹ ਕਮਲ ਮਹੰਤ ਮੇਰੇ ਨਾਲ ਪਹਿਲਾਂ ਰਹਿੰਦੀ ਜ਼ਰੂਰ ਸੀ, ਇਹਦੇ ਚਾਲ ਚੱਲਣ ਗਲਤ ਫਲਤ ਹੋ ਕੇ ਇਹਦਾ ਰਿਕਾਰਡ ਵੀ ਪਤਾ ਕੀਤਾ ਜਾਵੇ ਜੀ, ਮਲਕ ਪਿੰਡੋਂ ਹੀ ਕੀਤਾ ਜਾਵੇ।
ਜਿੱਥੇ ਵੀ ਰਹਿੰਦੇ ਜਗਰਾਉਂ ਸ਼ਹਿਰ ਚੋਂ ਪਤਾ ਕੀਤਾ ਜਾਵੇ, ਮਲਕ ਚੋਂ ਪਤਾ ਕੀਤਾ ਜਾਵੇ। ਇਹਦੇ ਮੈਂ ਚਾਲ ਚੱਲਣ ਦੇਖ ਕੇ ਮਤਲਬ ਜਿਹੜੀ ਉਹ ਕੁੜੀ ਸੀ ਵੀ ਮੈਂ ਇਹਨੂੰ ਮਤਲਬ ਅਸੀਂ ਜਦੋਂ ਇਕੱਠੇ ਰਹਿੰਦੇ ਸੀ ਉਦੋਂ ਜ਼ਰੂਰ ਜਾਣੀ ਕਿ ਮਤਲਬ ਐਂ ਨਾਲ ਕੁੜੀ ਕੋਲੇ ਇੱਕ ਅੱਧਾ ਦਿਨ ਮਿਲ ਲੈਂਦੇ ਸੀ ਕੋਲੇ, ਉਹ ਵੀ ਇੱਥੋਂ ਪ੍ਰੇਮ ਨਗਰ ਜਿੱਥੇ ਇਹ ਮੇਰੇ ਕੋਲੇ ਡੇਰੇ ਦੇ ਵਿੱਚ ਰਹਿੰਦੀ ਸੀ, ਮੈਂ ਨਾਲ ਸਾਜ਼ ਪਲੇ ਕਰਦਾ ਸੀ ਵੱਡੇ ਮਹੰਤਾਂ ਦੀ। ਉੱਥੇ ਜੀ ਮੇਰੇ ਨਾਲ ਜਾਣੀ ਕਿ ਮਿਲ ਲੈਂਦੇ ਸੀ ਵੀ ਮੈਨੂੰ ਆਏ ਸੀ ਵੀ ਮਹੰਤ ਆ, ਚੱਲ ਕੋਈ ਨਹੀਂ, ਵੀ ਉਹ ਕੁੜੀ ਦਾ ਮਾਂ ਪਿਓ ਸਮਝ ਲਓ ਹੈ ਨਹੀਂ, ਮੇਰੇ ਤਾਂ ਬੱਚੇ ਸੀਗੇ ਹੀ, ਵੀ ਚਲੋ ਅਸੀਂ ਮਾਂ ਪਿਓ ਬਣ ਕੇ ਜਾਣੀ ਕਿ ਮਤਲਬ ਰਵਾਂਗੇ। ਇਦੋਂ ਬਾਅਦ ਜਦੋਂ ਉਹਦੇ ਚਾਲ ਚੱਲਣ ਮੈਂ ਗਲਤ ਦੇਖੇ, ਬਹੁਤ ਗਲਤ ਦੇਖੇ, ਮੈਨੂੰ ਪਤਾ ਲੱਗਿਆ ਵੀ ਮੈਂ ਮਤਲਬ ਫਿਰ ਤਾਂ ਗੋਦ ਲਈ ਨਾ ਲਈ, ਜੇ ਕੁੜੀ ਉਹੋ ਜਿਹੀ ਦਲਦਲ 'ਚ ਹੀ ਫਸ ਗਈ ਵੀ ਫਿਰ ਤਾਂ ਜਿੱਥੇ ਮਰਜ਼ੀ ਦੇ ਦਿੰਦੇ। ਮੈਨੂੰ ਪਤਾ ਸੀ ਵੀ ਮੈਂ ਚੰਗਾ ਬਾਪ ਆ, ਚੰਗਾ ਇਨਸਾਨ ਆ। ਫਿਰ ਮੈਂ ਸਰ ਮੈਂ ਆਪਦੇ ਘਰੇ ਲਿਆਂਦੀ, ਮੇਰੀ ਮਿਸਜ ਦੇ ਨਾਂ ਤੇ ਆ ਉਹ, ਮੇਰੇ ਨਾਂ ਤੇ ਆ। ਲਿਟਲ ਐਂਜਲ ਸਕੂਲ ਪੜ੍ਹਦੀ ਹੈ ਜੀ ਉਹ। ਉਹਦਾ ਜੋ ਫੀਸ ਦਾ ਖਰਚਾ ਜੋ ਵੀ ਅਸੀਂ ਦਿੰਦੇ ਹਾਂ, ਮੇਰੀ ਇੱਕ ਸ਼ਰਤ ਆ ਜੀ, ਉਹ ਆ ਕੇ ਟੀਚਰ ਪਹਿਚਾਣ ਦੇਵੇ ਜਾਂ ਸਕੂਲ ਪਹਿਚਾਣ ਦੇਵੇ, ਜੋ ਜੀ ਜਿਵੇਂ ਕਹਿਣਗੇ ਸਾਰੇ ਮੈਂ ਨਾਲ ਆ ਜੀ ਸਾਰਿਆਂ ਦੀ।
ਠੀਕ ਹੈ ਜੀ।
ਕੋਮਲਪ੍ਰੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਮੁੱਲਾਪੁਰ।
ਮੁੱਲਾਪੁਰ ਦਾ ਪੂਰਾ ਐਡਰੈਸ ਕੀ ਹੈ ਜੀ ਤੁਹਾਡਾ?
ਨੀਅਰ ਰੇਲਵੇ ਸਟੇਸ਼ਨ ਮੰਡੀ ਮੁੱਲਾਪੁਰ, ਇੰਦਰਾ ਕਲੋਨੀ ਮਹੱਲਾ।
ਇੱਕ 8 ਸਾਲ ਦੀ ਬੱਚੀ ਹੈ ਜੀ ਹੁਸਨਪ੍ਰੀਤ।
ਹਾਂਜੀ।
ਉਹ ਤੁਹਾਡੀ ਸਟੂਡੈਂਟ ਸੀ ਜੀ?
ਹਾਂਜੀ।
ਤੁਸੀਂ ਇੱਥੇ ਰਹਿੰਦੇ ਹੋ, ਕੀ ਕਰਦੇ ਹੋ? ਨਾਲ ਟਿਊਸ਼ਨ ਵੀ ਕਰਵਾਉਂਦੇ ਹੋ ਜੀ?
ਟਿਊਸ਼ਨ ਸਕੂਲ ਦੋਨੋਂ ਹੀ ਪੜ੍ਹਾਉਂਦੀ ਹਾਂ ਮੈਂ, ਟੀਚ ਕਰਦੀ ਹਾਂ ਉਹਨੂੰ।
ਜੀ, ਤੇ ਇੱਕ ਜਿਹੜੀ ਹੁਸਨਪ੍ਰੀਤ ਆ ਉਹ ਤੁਹਾਡੀ ਸਟੂਡੈਂਟ ਸੀ ਜੀ?
ਹਾਂਜੀ।
ਕਿੰਨੇ ਟਾਈਮ ਤੋਂ ਤੁਹਾਡੇ ਕੋਲੇ ਪੜ੍ਹੀ ਆ ਜੀ ਉਹ?
ਉਹਨੂੰ ਬਹੁਤ ਜਾਣੀ 4-5 ਸਾਲ ਹੋ ਗਏ ਮੇਰੇ ਕੋਲ ਲੱਗੀ ਨੂੰ।
ਲਗਾਤਾਰ ਤੁਹਾਡੇ ਕੋਲੇ ਆ ਰਹੀ ਹੈ?
ਹਾਂਜੀ।
4-5 ਸਾਲ ਤੋਂ।
ਕੰਟੀਨਿਊ ਹੀ ਆ ਰਹੀ ਹੈ ਮੇਰੇ ਕੋਲ ਜਾਣੀ
ਤੇ ਜਿਹੜੀ ਉਹਦੀ ਫੀਸ ਸੀ ਜਾਂ ਉਹਦਾ ਖਰਚਾ ਸੀ, ਉਹ ਫਿਰ ਤੁਹਾਨੂੰ ਕੌਣ ਮੁਹੱਈਆ ਕਰਵਾਉਂਦਾ ਸੀਗਾ ਜੀ?
ਹੈਪੀ, ਹੈਪੀ ਚਾਚਾ ਜੀ।
ਹੈਪੀ ਜਿਹੜਾ ਕਾਉਂਸਲਰ ਆ ਜੀ ਮੁੱਲਾਪੁਰ ਤੋਂ?
ਹਾਂਜੀ।
ਠੀਕ ਹੈ ਜੀ, ਓਕੇ।